ਇਹ ਪਾਣੀ ਹੈ ਜਿਹੜਾ ਸਾਨੂੰ ਮਾਰ ਵੀ ਰਿਹਾ ਹੈ ਤੇ ਸਾਨੂੰ ਅਸੀਂ ਜਿਉਂ ਵੀ ਇਹਦੇ ਨਾਲ ਹੀ ਰਹੇ ਹਾਂ। ਪੰਜਾਬ ਲਈ ਤਾਂ ਇਹ ਕੁਝ ਜ਼ਿਆਦਾ ਹੀ ਉਦਾਹਰਣ ਸਹੀ ਹੋ ਗਈ ਹੈ। ਜਿਉਣ ਵਾਲੀ ਗੱਲ ਬਾਅਦ ਚ ਕਰਦੇ ਹਾਂ, ਪਹਿਲਾਂ ਮਾਰ ਰਿਹਾ ਹੈ ਸਾਨੂੰ ਅੱਜ ਦੀ ਡੇਟ 'ਚ। ਔਰ ਮਾਰ ਕਿਉਂ ਰਿਹਾ ਹੈ ਸਾਨੂੰ? ਮਾਰ ਇਸ ਕਰਕੇ ਰਿਹਾ ਹੈ ਕਿ ਸਾਡੇ ਆਪਣਿਆਂ ਨੇ ਸਾਨੂੰ ਵੇਚਤਾ ਬੁਰੀ ਤਰ੍ਹਾਂ ਨਾਲ। ਵੇਚ ਕਿਵੇਂ ਦਿੱਤਾ ਹੈ, ਕੀ ਇਹ ਦੱਸਣਗੇ? ਅਸੀਂ ਵਾਰ-ਵਾਰ ਪੁੱਛ ਰਹੇ ਹਾਂ, ਅਸੀਂ ਖੜੇ ਹੋ ਕੇ ਬੜੇ ਵਾਰੀ ਪੁੱਛਿਆ ਹੈ ਕਿ ਇਹ ਜਿਹੜੇ ਸੈਂਟਰ ਨੇ ਜਾਂ ਕਹਿ ਲਓ ਜਿਹੜੇ ਡੈਮ ਨੇ ਬਣੇ ਹੋਏ, ਚਾਹੇ ਉਹ ਰਣਜੀਤ ਡੱਬ ਅਹ ਸਾਗਰ ਵਾਲਾ ਹੋਵੇ, ਚਾਹੇ ਇਹ ਭਾਖੜਾ ਹੋਵੇ, ਚਾਹੇ ਪੌਂਗ ਡੈਮ ਹੋਵੇ, ਇੱਥੋਂ ਲੈਵਲ ਪਹਿਲਾਂ ਘੱਟ ਕਿਉਂ ਨਹੀਂ ਕੀਤਾ ਗਿਆ? ਅਸੀਂ ਮੈਂ ਖੁਦ ਤਿੰਨ ਹਫ਼ਤੇ ਦਾ ਬੋਲ ਰਿਹਾ ਇਹ ਚੀਜ਼, ਸਾਡੀ ਟੀਮ ਦੇ ਬੰਦੇ ਜਸਕੀਰੋ ਧਰੀ ਪੰਜ ਹਫ਼ਤਿਆਂ ਦੇ ਬੋਲ ਰਹੇ ਹੈ ਕਿ ਲੈਵਲ ਨੂੰ ਘੱਟ ਕਰ ਲੋ। ਅਗਲਾ ਵੈਦਰ ਤੁਹਾਡੀ ਅਪਡੇਟ ਤੁਹਾਡੇ ਸਾਹਮਣੇ, ਅੱਜ ਕੱਲ ਸਰਕਾਰਾਂ ਲਈ ਤਾਂ ਉਹ ਜ਼ਿਆਦਾ ਅਵੇਲੇਬਲ ਹੈ, ਕਿਉਂ ਨਹੀਂ ਘੱਟ ਕੀਤਾ ਗਿਆ? ਕੋਈ ਸਾਜ਼ਿਸ਼ ਸੀ ਉਹਦੇ ਚ? ਅਸੀਂ ਬੋਲ ਰਹੇ ਹਾਂ। ਤੁਸੀਂ ਆ ਜਿਹੜਾ ਟੁੱਟਿਆ ਉੱਥੋਂ ਪੂਰੇ ਦਾ ਪੂਰਾ ਰਾਵੀ ਨੇ ਉਧਰਲਾ ਪਾਸਾ ਡੁਬੋਤਾ ਹੈ ਅੰਮ੍ਰਿਤਸਰ ਦੇ ਨਾਲ ਰਮਦਾਸ, ਅਸੀਂ ਕੱਲ ਨੂੰ ਰਮਦਾਸ ਖੜਨਾ ਹੈ ਜਾ ਕੇ, ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਰਾਵੀ ਨੇ ਜੋ ਉੱਥੇ ਤਬਾਹੀ ਮਚਾਈ ਹੈ ਉਹ ਕਿਵੇਂ ਮੱਚੀ ਹੈ? ਰਣਜੀਤ ਸਾਗਰ ਚ ਸਤਾਰਾਂ ਤਰੀਕ ਨੂੰ ਦੋ ਸੌ ਇੱਕੀ ਲੈਵਲ ਸੀਗਾ ਇਹਦਾ ਦੂਸਰੇ ਦਾ ਰਣਜੀਤ ਡੈਮ ਦਾ, ਕਿਉਂਕਿ ਉੱਥੇ ਬੰਨ ਦਾ, ਕਿਉਂਕਿ ਉੱਥੇ ਤੁਸੀਂ ਪੰਜ ਸੌ ਸਤਾਈ ਤੋਂ ਉੱਤੇ ਜਾ ਨਹੀਂ ਸਕਦੇਗੇ, ਪੱਚੀ ਤੇ ਆ ਕੇ ਮਤਲਬ ਛੱਡਣਾ ਪੈਂਦਾ ਹੈ। ਇੱਕੀ ਸੀ ਜਦੋਂ ਤਾਂ ਇਨਫਲੋ ਬਹੁਤ ਜ਼ਿਆਦਾ ਹੀ, ਆਊਟਫਲੋ ਕਿੰਨਾ ਸੀ ਤੁਹਾਡਾ? ਅੱਠ ਹਜ਼ਾਰ ਅੱਠ ਸੌ ਕਿਊਸਿਕ। ਤੇ ਪੱਚੀ ਤਰੀਕ ਨੂੰ ਕਿੰਨਾ ਸੀ ਤੁਹਾਡਾ? ਇੱਕ ਲੱਖ ਇਕਹੱਤਰ ਹਜ਼ਾਰ। ਔਰ ਇੱਕ ਮੈਨੂੰ ਹੋਰ ਦੱਸਿਓ ਜੇ, ਤੁਹਾਡੇ ਉਹ ਜਿਹੜੇ ਗੇਟ ਸੀ ਉਹ ਤਾਂ ਸੈਂਟਰ 'ਚੋਂ ਜ਼ਿਆਦਾ ਫਲੋ ਹੁੰਦਾ, ਉਹ ਸਾਈਡ ਤੋਂ ਕਿਉਂ ਟੁੱਟਿਆ? ਉਹਦਾ ਕਾਰਨ ਕੀ ਹੈ? ਔਰ ਇਹ ਚੀਜ਼ ਕਿਹੜੀ ਮੈਂ ਅੱਠ ਹਜ਼ਾਰ ਅੱਠ ਸੌ ਕਿਊਸਿਕ ਕਹਿ ਰਹੇ ਹਾਂ, ਅਗਲੇ ਤਿੰਨ ਚਾਰ ਦਿਨ ਵੀ ਚੱਲੀ, ਉਹ ਫਿਰ ਸਡਨਲੀ ਵਧਾ ਦਿੱਤਾ ਗਿਆ। ਇਹ ਸੇਮ ਗੱਲ ਅਸੀਂ ਕਹਿੰਦੇ ਰਹੇ ਹਾਂ, ਤੇਈ ਚ ਹੋਈ ਹੈ। ਪੌਂਗ ਡੈਮ ਦਾ ਲੈਵਲ ਆਲਮੋਸਟ ਐਜ ਤੇ ਸੀ, ਇਹ ਮੈਂ ਪਹਿਲਾਂ ਤੇਈ ਦੀ ਗੱਲ ਕਰ ਰਿਹਾ। ਔਰ ਫਿਰ ਉਦੋਂ ਕਿੰਨਾ ਰਿਲੀਜ਼ ਕਰ ਰਹੇ ਆ? ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਕਿਊਸਿਕ। ਔਰ ਫਿਰ ਸਡਨਲੀ ਨੈਕਸਟ ਡੇ ਸਤਾਸੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਜਦ ਕਿ ਬਿਆਸ ਜਿਹੜੇ ਦੇ ਵਿੱਚ ਪੌਂਗ ਡੈਮ ਦਾ ਪਾਣੀ ਪੈਂਦਾ ਹੈ, ਉਹ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂਗਾ। ਤੇ ਜਦੋਂ ਆਸੇ-ਪਾਸਿਓਂ ਵੀ ਮਿਲ ਜਾਂਦੇ ਨੇ ਮੀਂਹ ਵਾਲੇ ਦਿਨਾਂ 'ਚ, ਤਾਂ ਤੁਸੀਂ ਉਹਦੇ 'ਚ ਸੱਠ ਤੋਂ ਸੱਤਰ ਹਜ਼ਾਰ ਤੋਂ ਕਿਊਸਿਕ ਉੱਤੇ ਪਾ ਨਹੀਂ ਸਕਦੇ। ਤਾਂ ਤੁਸੀਂ ਉਹਦਾ ਲੈਵਲ ਪਹਿਲਾਂ ਘੱਟ ਕਿਉਂ ਨਹੀਂ ਕਰਦੇ?